ਇੱਕੀ ਦਸੰਬਰ ਨੂੰ ਫਗਵਾੜਾ ਵਿੱਚ ਹੋਈਆਂ ਨਗਰ ਨਿਗਮ ਦੀਆਂ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਮੂਹ ਚੋਣ ਲੜਨ ਵਾਲੇ ਉਮੀਦਵਾਰਾਂ ਦੀ ਇੱਕ ਅਹਿਮ ਮੀਟਿੰਗ ਸਥਾਨਕ ਰਿਜ਼ੋਰਟ ਵਿਖੇ ਫਗਵਾੜਾ ਤੋਂ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਹਾਜ਼ਰ ਹੋਏ। ਇਸ ਦੌਰਾਨ ਜਿੱਥੇ ਜੇਤੂ ਉਮੀਦਵਾਰਾਂ ਨੂੰ ਵਧਾਈ ਦਿੱਤੀ ਗਈ, ਉੱਥੇ ਹੀ ਹਾਰਨ ਵਾਲੇ ਉਮੀਦਵਾਰਾਂ ਨੂੰ ਨਿਰਾਸ਼ ਨਾ ਹੋਣ ਦੀ ਅਪੀਲ ਕਰਦਿਆਂ ਹੋਰ ਮਿਹਨਤ ਕਰਨ ਲਈ ਪ੍ਰੇਰਿਆ।
ਮੇਰੇ ਵੱਡੇ ਵੀਰ ਤੇ ਸਾਡੇ ਬਹੁਤ ਹੀ ਸੀਨੀਅਰ ਲੀਡਰ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਮੇਰਾ ਖਿਆਲ ਸਭ ਤੋਂ ਜ਼ਿਆਦਾ ਉਤਾਰ ਚੜ੍ਹਾਅ ਦੇਖੇ, ਤੇ ਮੇਰੇ ਪੁੱਤਰ ਸਮਾਨ ਹਰਜੀ ਮਾਨ ਜੀ, ਬੌਬੀ ਭਾਜੀ ਔਰ ਵਿੱਕੀ ਸੂਦ ਜੀ, ਜਿਨ੍ਹਾਂ ਨੇ ਹੈਟ੍ਰਿਕ ਮਾਰੀ ਹੈ।
ਆ ਆ ਨਲਾਇਕ।
ਨਾ ਵਿੱਕੀ ਸੂਦ ਪਹਿਲਾਂ ਇਹਨਾਂ ਦੇ ਹੈਟ੍ਰਿਕ ਤਾਂ ਕਰ ਲਈ ਦੱਸ ਦਿਓ।
ਇਹ ਦਾ ਠੀਕ।
ਤੇ ਤੁਹਾਡੇ ਵਾਰਡ ਚੋਂ ਜਿੱਤੇ ਹਾਂਡਾ ਸਾਹਿਬ ਤੇ ਰਾਜੂ ਜੀ, ਦਰਵੇਸ਼ ਰਾਜੂ ਜੀ, ਜਿਹੜੇ ਕਿ ਬਹੁਤ ਮਿਹਨਤੀ ਨੇ, ਪਾਠਕ ਸਾਹਿਬ, ਬਿੱਟੂ ਜੀ, ਜਸਪਾਲ ਜੀ, ਸੋਨੂ ਜੀ, ਸਾਡੇ ਦੀਪਾ ਭਾਜੀ, ਸਨੀ ਜੀ ਔਰ ਬਹੁਤ ਹੀ ਸਤਿਕਾਰਯੋਗ ਜਿੰਨੇ ਵੀ ਮੇਰੇ ਕੌਂਸਲਰ ਸਾਹਿਬਾਨ ਬੈਠੇ ਆ। ਸਭ ਤੋਂ ਪਹਿਲਾਂ ਤੇ ਮੈਂ ਅ, ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਤੁਸੀਂ ਸਾਰਿਆਂ ਨੇ ਇਲੈਕਸ਼ਨ ਬਹੁਤ ਵਧੀਆ ਲੜਿਆ। ਤੁਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਇਲੈਕਸ਼ਨ ਲੜਨ ਦੇ ਵਿੱਚ। ਤੁਹਾਡੇ ਵਿੱਚੋਂ ਕਈ ਸਾਡੇ ਇੰਨੇ ਪੰਜਾਹ ਪਰਸੈਂਟ ਤੋਂ ਵੀ ਜ਼ਿਆਦਾ ਐਸੇ ਸਾਥੀ ਸੀ ਜਿਨ੍ਹਾਂ ਨੇ ਇਲੈਕਸ਼ਨ ਦਾ ਕਦੀ ਸੋਚਿਆ ਹੀ ਨਹੀਂ ਸੀ ਔਰ ਪਹਿਲੀ ਵਾਰ ਇਲੈਕਸ਼ਨ ਲੜੇ। ਤੇ ਮੈਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਸੋਚ ਦੀ ਬਦੌਲਤ ਸਾਨੂੰ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ। ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਸਾਰੇ ਆਮ ਘਰਾਂ ਦੇ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ। ਇਹ ਬਹੁਤ ਖੁਸ਼ਕਿਸਮਤੀ ਆ। ਬਾਕੀ ਦੂਸਰੀ ਗੱਲ, ਮੈਂ ਮੈਂ ਤਾਂ ਇਹੀ ਕਹਿੰਦਾ ਵੀ ਤੁਸੀਂ ਸਾਰੇ ਕੌਂਸਲਰ ਬਣੇ ਆ। ਹੁਣ ਫਗਵਾੜੇ ਦੀ ਐਗਜ਼ਾਮਪਲ ਲੈ ਲਓ, ਧਾਲੀਵਾਲ ਸਾਹਿਬ ਇਲੈਕਸ਼ਨ ਜਿੱਤੇ, ਮਾਨ ਸਾਹਿਬ ਲੂਜ਼ ਕੀਤੇ, ਸਰਕਾਰ ਆਪਣੀ ਬਣੀ ਤੇ ਚੱਲਦੀ ਸਭ ਤੋਂ ਜ਼ਿਆਦਾ ਇਹਨਾਂ ਦੀ ਆ। ਮਾਨ ਸਾਹਿਬ ਦਬਕਾ ਮਾਰ ਦਿੰਦੇ ਜਿੱਥੇ ਵੀ ਉਹ ਸੀਐਮ ਵੀ ਰੁਕ ਜਾਂਦਾ। ਸੋ ਇਸ ਕਰਕੇ ਤੁਸੀਂ ਸਰਕਾਰ ਦੇ ਐਮਸੀ ਆ ਤੁਸੀਂ। ਆਪਾਂ ਕੋਈ ਲੂਜ਼ ਨਹੀਂ ਕੀਤਾ, ਆਪਾਂ ਸਾਰੇ ਜਿੱਤੇ ਆ, ਕਿਉਂਕਿ ਸਰਕਾਰ ਆਪਣੀ ਆ ਤੇ ਸਰਕਾਰ ਚੱਲਣੀ ਤੁਹਾਡੀ ਆ। ਵਾਰਡ ਜਿੰਨੇ ਵੀ ਆ, ਸਾਰੇ ਵਾਰਡਾਂ ਦੇ ਵਿੱਚ ਤੁਸੀਂ ਸਾਰੇ ਕੌਂਸਲਰ। ਘਬਰਾਉਣਾ ਨਹੀਂ ਕੋਈ ਵੀ, ਆਪਾਂ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ। ਤੁਸੀਂ ਤਾਂ ਕੁਝ ਵੀ ਨਹੀਂ, ਅਸੀਂ ਤਾਂ ਬਹੁਤ ਵੱਡੇ ਉਤਾਰ ਚੜ੍ਹਾਅ ਦੇਖੇ ਆ। ਮਾਨ ਸਾਹਿਬ ਬਹੁਤ ਸਾਡੇ ਸੀਨੀਅਰ ਮੋਸਟ ਲੀਡਰ ਆ, ਕੈਬਨਿਟ ਮਿਨਿਸਟਰ ਰਹੇ ਆ ਔਰ ਹੋਮ ਮਿਨਿਸਟਰ ਸਾਹਿਬ ਦੇ ਬਿਲਕੁਲ ਲਾਗੇ ਰਹੇ ਆ। ਜਿੰਨੀਆਂ ਇਹਨਾਂ ਨੇ ਉਚਾਈਆਂ ਦੇਖੀਆਂ, ਸ਼ਾਇਦ ਸਾਡੇ ਵਰਗਿਆਂ ਨੇ ਤਾਂ ਨਹੀਂ ਦੇਖੀਆਂ, ਪਰ ਉਹਨਾਂ ਉਚਾਈਆਂ ਦੇ ਵਿੱਚ ਵੀ ਹਾਰ ਦਾ ਵੀ ਸਾਹਮਣਾ ਕਰਨਾ ਪਿਆ। ਤਾਂ ਅੱਜ ਵੀ ਠੀਕ ਆ ਪੂਰੇ, ਭਾਵੇਂ ਏਜ ਵੀ ਆ, ਪਰ ਏਜ ਨੂੰ ਵੀ ਨਾ ਮੰਨਦੇ ਹੋਏ ਸਾਡੇ ਨਿਧੜਕ ਜਰਨੈਲ ਆ, ਵਧੀਆ ਲੀਡਰ ਆ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਪਹਿਲੀ ਵਾਰ ਜਿਨ੍ਹਾਂ ਨੇ ਕੌਂਸਲਰ ਦੀ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਲੜੀਆਂ ਤੇ ਸਾਡੇ ਜਿਹੜੇ ਜੇਤੂ ਉਮੀਦਵਾਰ ਸੀਗੇ, ਉਹਨਾਂ ਦਾ ਮੁਬਾਰਕਬਾਦ ਲਈ ਤੇ ਬਾਕੀ ਜਿੰਨੇ ਵੀ ਸਾਡੇ ਕੈਂਡੀਡੇਟ ਸਾਹਿਬਾਨ ਜਿਨ੍ਹਾਂ ਨੇ ਪੰਜਾਹ ਦੇ ਪੰਜਾਹ ਵਾਰਡ ਵਿੱਚ ਕੰਟੈਸਟ ਕੀਤਾ, ਉਹਨਾਂ ਦਾ ਧੰਨਵਾਦ ਸਮਾਰੋਹ। ਕਿ ਇਹ ਗੱਲ ਤਾਂ ਕਿਸੇ ਤੋਂ ਲੁਕੀ ਨਹੀਂ ਹੈ ਕਿ ਆਮ ਆਦਮੀ ਪਾਰਟੀ ਬਹੁਤ ਨਵੀਂ ਸੀ ਤੇ ਨਵੀਂ ਹੈ ਵੀ ਅਜੇ ਵੀ। ਸਾਡੇ ਕੋਲ ਪੰਜਾਹ ਦੇ ਵਾਰਡਾਂ ਵਿੱਚ ਕੈਡਰ ਖੜ੍ਹਾ ਕਰਨਾ, ਕੈਂਡੀਡੇਟ ਕੰਟੈਸਟ ਕਰਨ, ਇਹ ਸਾਡੇ ਲਈ ਵੀ ਇੱਕ ਬੜਾ ਵੱਡਾ ਟਾਸਕ ਹੈ ਇੱਕ ਸਮੇਂ 'ਤੇ। ਪਰ ਮੈਨੂੰ ਬੜੀ ਖੁਸ਼ੀ ਹੋਈ ਇਸ ਗੱਲ ਦੀ ਕਿ ਅਸੀਂ ਆਮ ਆਦਮੀ ਪਾਰਟੀ ਨੇ ਪੰਜਾਹ ਦੇ ਪੰਜਾਹ ਵਾਰਡ 'ਚ ਕੰਟੈਸਟ ਕੀਤਾ ਤੇ ਇੱਕ ਚੰਗੀ ਪਰਫਾਰਮੈਂਸ ਦੇ ਨਾਲ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਲੜੀ, ਸਾਫ਼ ਤਰੀਕੇ ਨਾਲ, ਇਮਾਨਦਾਰ ਤਰੀਕੇ ਨਾਲ, ਟਰਾਂਸਪੇਰੈਂਟ ਤਰੀਕੇ ਨਾਲ, ਮਿਹਨਤ ਦੇ ਸਦਕਾ ਇਹ ਇਲੈਕਸ਼ਨ ਲੜੀ ਤੇ ਜੋ ਰਿਜ਼ਲਟ ਆਇਆ ਅਸੀਂ ਉਸਨੂੰ ਲੋਕਾਂ ਦਾ ਫਤਵਾ, ਚਾਹੇ ਸਾਡੀ ਇਹ ਬੜੀ ਪਰਸਨਲ ਜੇ ਟੱਚ ਵਾਲੀਆਂ ਇਲੈਕਸ਼ਨਾਂ ਹੁੰਦੀਆਂ, ਕਿਤੇ ਸਾਡੇ ਜਿਹੜੇ ਕੈਂਡੀਡੇਟ ਸੀਗੇ ਬਹੁਤ ਆਮ ਸੀਗੇ ਤੇ ਫਸਟ ਟਾਈਮਰ ਸੀਗੇ ਤੇ ਉਹਨਾਂ ਦਾ ਮੁਕਾਬਲਾ ਸਿੱਧਾ ਸਿੱਧਾ ਤਿੰਨ ਤਿੰਨ ਵਾਰੀ ਲੜੇ ਹੋਏ ਕੌਂਸਲਰ ਦੇ ਨਾਲ ਸੀਗੇ, ਪਰ ਫਿਰ ਵੀ ਉਹਨਾਂ ਦੇ ਜਜ਼ਬੇ ਨੂੰ ਉਹਨੂੰ ਸਲਾਮ ਹੈ। ਸਾਡੇ ਸਾਰੇ ਕੈਂਡੀਡੇਟ ਸਾਹਿਬਾਨ ਨੂੰ, ਉਚੇਚੇ ਤੌਰ 'ਤੇ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਫਾਦਰ ਸਾਹਿਬ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਉਹਨਾਂ ਵੱਲੋਂ ਜਿਹੜੀ ਮੀਟਿੰਗ ਹੈ ਉਸ ਨੂੰ ਚੇਅਰ ਕੀਤਾ ਗਿਆ ਤੇ ਸਾਰੇ ਜਿਹੜੇ ਕੈਂਡੀਡੇਟ ਸਾਹਿਬਾਨ ਨੂੰ ਉਹਨਾਂ ਨੂੰ ਹੌਸਲਾ ਦਿੱਤਾ ਗਿਆ ਕਿ ਤੁਸੀਂ ਸਾਰੇ ਪਾਰਟੀ ਦੇ ਸੰਗਠਨ ਦੇ ਲੈਵਲ 'ਤੇ ਤੁਸੀਂ ਸਾਰੇ ਜੇਤੂ ਹੋ, ਤੁਸੀਂ ਪਾਰਟੀ ਨੂੰ ਮਜ਼ਬੂਤ ਕੀਤਾ, ਤੁਸੀਂ ਪਾਰਟੀ ਨੂੰ ਗਰਾਸ ਰੂਟ ਲੈਵਲ 'ਤੇ ਆਮ ਆਦਮੀ ਪਾਰਟੀ ਨੂੰ ਮੁੱਢ ਬੰਨਿਆ ਉਹਦਾ, ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਾਨੂੰ ਪੂਰਾ ਭਰੋਸਾ ਆ ਕਿ ਆਉਂਦੇ ਸਮੇਂ ਵਿੱਚ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਹੋਰ ਮਜ਼ਬੂਤ ਹੋਏਗੀ। ਇਹ ਸਭ ਕਹਿ ਲੋਕ ਆਪਣੀ ਆਪਣੀ ਮਿਹਨਤ ਕਰਕੇ ਆਪਣੇ ਵਾਰਡ ਦੇ ਇੰਚਾਰਜ ਰਹਿਣਗੇ ਤੇ ਪਾਰਟੀ ਦਾ ਹਰ ਵਾਰ ਝੰਡਾ ਕਾਇਮ ਰੱਖਣਗੇ। ਬਹੁਤ ਬਹੁਤ ਧੰਨਵਾਦ।